ਮੇਰਾ ਨਾਮ ਬਲਜਿੰਦਰ ਸਿੰਘ, ਬਾਦਸ਼ਾਹਪੁਰ ਪਿੰਡ ਹੈ ਮੇਰਾ, ਅੱਡੇ ਤੇ ਰਹਿੰਦੇ ਅਸੀਂ ਬਾਦਸ਼ਾਹਪੁਰ।
ਓਕੇ ਜੀ।
ਉਗੋਕੇ।
ਓਕੇ ਓਕੇ। ਤੇ ਤੁਹਾਨੂੰ ਜਿਵੇਂ ਪਹਿਲਾਂ ਤੁਸੀਂ 5 ਸਾਲ ਪਹਿਲਾਂ ਬੋਡੀ ਸਰਵਿਸ ਯੂਜ਼ ਕੀਤਾ ਸੀ, ਅੱਜ ਦੁਬਾਰੋਂ ਤੁਸੀਂ ਲੈਣ ਆਏ ਹੋ ਆਪਦੇ ਵਾਸਤੇ। ਕੀ ਕੀ ਦਿੱਕਤਾਂ ਸੀ ਪਹਿਲਾਂ ਜੀ, 5 ਸਾਲ ਪਹਿਲਾਂ ਜਦੋਂ ਪੀਤਾ, ਕੀ ਰਿਜ਼ਲਟ ਆਏ ਸੀ?
5 ਸਾਲ ਪਹਿਲਾਂ ਮੈਨੂੰ ਨੇਸਤੀ ਬੜੀ ਪੈਂਦੀ ਸੀਗੀ।
ਅੱਛਾ ਜੀ।
ਜਿਵੇਂ ਸੁਸਤੀ ਪਈ ਜਾਣੀ, ਨੀਂਦ ਆਈ ਜਾਣੀ।
ਓਕੇ ਜੀ। ਓਕੇ ਜੀ।
ਬਈ ਮਤਲਬ ਬਹੁਤ ਬੁਰਾ ਹਾਲ ਸੀਗਾ ਮੇਰਾ।
ਠੀਕ ਹੈ ਜੀ।
ਤੇ ਮੈਂ ਇਦਾਂ ਦਵਾਈਆਂ ਦਵਾਈਆਂ ਵੀ ਲਈਆਂ, ਮੈਂ ਕਿਹਾ ਪਤਾ ਨਹੀਂ ਸੁਸਤੀ ਕਾਹਤੋਂ ਪੈਂਦੀ ਹੈ। ਫਿਰ ਮੈਂ ਇਹ ਜੂਸ ਪੀਤੇ ਇਹ।
ਹਰ ਸਮੇਂ ਨੀਂਦ ਆਈ ਜਾਂਦੀ ਸੀ, ਟੁੱਟਿਆ ਰਹਿੰਦਾ ਸੀ ਸਰੀਰ?
ਹਾਂ, ਟੁੱਟਾ ਰਹਿੰਦਾ ਸਰੀਰ, ਮੈਨੂੰ ਤਾਂ ਅੱਖ ਉਗੜਦੀ ਨਹੀਂ ਸੀ ਹਰ ਟਾਈਮ।
ਓਕੇ ਜੀ।
ਬਈ ਨੀਂਦ ਬਹੁਤ ਜ਼ਿਆਦਾ ਆਉਂਦੀ ਸੀ।
ਅੱਛਾ, ਕਾਫੀ ਦਵਾਈਆਂ ਖਾਧੀਆਂ ਤੁਸੀਂ ਨੇ?
ਹਾਂ, ਕਾਫੀ ਦਵਾਈਆਂ ਖਾਧੀਆਂ ਪਰ ਦਵਾਈਆਂ ਨਾਲ ਫਰਕ ਨਹੀਂ ਪਿਆ।
ਓਕੇ ਜੀ।
ਫਿਰ ਮੈਂ ਇਹ ਬੋਡੀ ਸਰਵਿਸ ਲਿਆ ਤੇ ਉਸ ਤੋਂ 5-6 ਸਾਲ ਹੋ ਗਏ ਘੱਟੋ ਘੱਟ।
ਬੋਡੀ ਸਰਵਿਸ ਵਰਤੀ? ਅੱਛਾ ਜੀ।
ਮੇਰਾ ਖਿਆਲ ਤਾਂ ਜ਼ਿਆਦਾ ਟਾਈਮ ਹੋ ਗਿਆ ਹੋਊਗਾ।
ਹਾਂ, 5 5 6 ਦੇ ਵਿੱਚ ਹੀ ਹੋਇਆ ਜੀ।
ਤੇ ਉਸ ਤੋਂ ਬਾਅਦ ਫਿਰ ਮੈਂ ਹੁਣ ਤੱਕ ਠੀਕ ਹਾਂ ਬਿਲਕੁਲ।
ਮਤਲਬ ਉਦੋਂ ਤੁਸੀਂ ਨੇ ਮਤਲਬ 100 ਕੁ ਦਿਨ ਪੀਤਾ ਹੋਊਗਾ ਉਦੋਂ?
ਹਾਂ।
ਮੁੜ ਕੇ ਤਾਂ ਨਹੀਂ ਦਿੱਕਤ ਆਈ ਫਿਰ?
ਨਾ, 100 ਕੁ ਦਿਨ ਤਾਂ ਘੱਟ ਹੀ ਪੀਤਾ, 100 ਦਿਨ ਨਹੀਂ।
ਇੱਕੋ ਹੀ ਪੈਕ ਲਿਆ ਸੀ?
ਇੱਕੋ ਹੀ ਪੈਕ ਲਿਆ ਸੀਗਾ।
ਅੱਛਾ ਜੀ।
ਇੱਕੋ ਹੀ ਪੈਕ ਲਿਆ ਸੀਗਾ।
ਓਕੇ।
ਬਈ ਥੋੜਾ ਬਹੁਤਾ ਕਿਤੇ ਵਿੱਚੋਂ ਪੀ ਲਿਆ ਕੋਈ, ਕਦੇ ਨਹੀਂ, ਇਹ ਤਾਂ ਚੱਲਦਾ ਸੀਗਾ ਦੂਜੀ ਵਾਰ।
ਅੱਛਾ ਅੱਛਾ, ਇੱਕ ਵਾਰੀ ਕੰਪਲੀਟ ਪੀਤਾ ਪੂਰਾ?
ਹਾਂ, ਕੰਪਲੀਟ ਇੱਕ ਵਾਰ ਐਨ ਠੋਕ ਕੇ ਪੀਤਾ।
ਦੂਜਾ ਤਾਂ ਹੌਲੀ ਕਦੇ ਪੀ ਲਿਆ, ਕਦੇ ਨਹੀਂ ਪੀ ਲਿਆ, ਇਸ ਤਰ੍ਹਾਂ।
ਹਾਂਜੀ।
ਓਕੇ।
ਤੇ ਫਿਰ ਹੁਣ ਮੈਂ 5-6 ਸਾਲਾਂ ਬਾਅਦ ਹੁਣ ਮੈਂ ਕਿਹਾ ਚੱਲ ਹੁਣ ਫਿਰ ਸਰੀਰ ਦੀ ਸਫਾਈ ਹੋ ਜਾਏ ਇੱਕ ਵਾਰ।
ਓਕੇ।
ਬਈ ਇੱਕ ਵਾਰ ਹੋਰ ਲੈ ਜਾਈਏ ਚੱਲ।
ਠੀਕ ਹੈ ਜੀ। ਤੇ ਤੁਸੀਂ ਹੋਰ ਵੀ ਜਿਵੇਂ ਉਹ ਟਾਈਮ ਤੇ ਤੁਸੀਂ ਆਪ ਠੀਕ ਹੋਏ, ਹੋਰ ਵੀ ਪਰਿਵਾਰਾਂ ਨੂੰ ਦਿੱਤੇ?
ਹਾਂ, ਕਈ ਪਰਿਵਾਰਾਂ ਨੂੰ ਦਿੱਤੇ। ਇੱਕ ਪਰਿਵਾਰ ਸਾਡੇ ਮੇਰੀ ਸਾਲੀ ਆ ਉਹ।
ਅੱਛਾ ਜੀ।
ਉਹਦਾ ਮਤਲਬ ਬਲੱਡ ਇੰਨਾ ਜ਼ਿਆਦਾ ਵੱਧਦਾ ਸੀ ਨਾ, ਬਈ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਸਾਰੇ ਘਰ ਦੇ।
ਅੱਛਾ ਜੀ। ਅੱਛਾ ਜੀ।
ਉਹਦਾ ਜਿਹੜਾ ਇੱਥੋਂ ਦਿਮਾਗ ਨਾ ਉੱਤੋਂ ਸੁੱਜ ਜਾਂਦਾ ਹੁੰਦਾ ਸੀਗਾ।
ਠੀਕ ਹੈ ਜੀ।
ਮੂੰਹ ਲਾਲ ਹੋ ਜਾਣਾ।
ਅੱਛਾ ਜੀ।
ਤੇ ਇੱਕ ਵਾਰ ਉਹਨੂੰ ਗੋਲੀ ਰਿਐਕਸ਼ਨ ਕਰ ਗਈ ਕੋਈ।
ਠੀਕ ਹੈ ਜੀ।
ਉਹ ਡਾਕਟਰ ਨੇ ਲਿਖ ਕੇ ਦੇ ਦਿੱਤਾ ਬਈ ਇਹ ਮਤਲਬ ਦਵਾਈ ਬਚਦੀ ਨਹੀਂ, ਮਤਲਬ ਜੇ ਆ ਦਵਾਈ ਇਹਨੂੰ ਮੁੜ ਕੇ ਦੇ ਦਿੱਤੀ, ਮੈਂ ਪਰਚਾ ਬਣਾ ਕੇ ਦਿੱਤਾ ਉਹਨੂੰ।
ਠੀਕ ਹੈ ਜੀ।
ਤੇ ਉਹ ਸਾਡੇ ਘਰ ਦੇ ਕਹਿਣ ਵੀ ਇਹਨੂੰ ਨਾ ਦੇ ਕੇ ਆ ਜੂਸ, ਪਰ ਮੈਂ ਸਾਰਿਆਂ ਤੋਂ ਨਾ ਜੂਸ ਉਹਨੂੰ ਚੋਰੀ ਦੇ ਕੇ ਆਇਆ।
ਅੱਛਾ ਜੀ।
ਵੀ ਉਹ ਕਹਿੰਦੇ ਵੀ ਜੂਸ ਰਿਐਕਸ਼ਨ ਕਰ ਜੂਗਾ।
ਅੱਛਾ ਜੀ।
ਮੈਂ ਕਿਹਾ ਵੀ ਤਾਂ ਇਹ ਤਾਂ ਹੈ ਜੂਸ, ਇਹ ਦਵਾਈ ਹੈ ਨਹੀਂ ਇਹ ਤਾਂ।
ਆਯੁਰਵੈਦਿਕ ਆ। ਠੀਕ ਹੈ।
ਜੂਸ ਨੇ ਕੀ ਰਿਐਕਸ਼ਨ ਕਰਨਾ ਇਹ?
ਹਾਂਜੀ।
ਅੱਛਾ, ਉਹਦੇ ਦਾ 5-6 ਸਾਲ ਹੋ ਗਿਆ ਉਹਨੂੰ, ਹਾਲੇ ਤੱਕ ਬਲੱਡ ਨਹੀਂ ਦਾ ਵਧਿਆ।
ਓਕੇ।
ਹਾਂ, ਨਹੀਂ ਤਾਂ ਉਹਦੀ ਨਾਲੀ ਫਟਣ ਵਾਲੀ, ਸਾਨੂੰ ਇਦਾਂ ਸੀਗਾ, ਇਦਾਂ ਦਾ ਹੋ ਜਾਂਦਾ ਸੀ ਬਈ ਕਿਹੜੀ ਵੇਲੇ ਇਹਦੀ ਨਾਲੀ ਫਟ ਜਾਣੀ ਆ।
ਮਤਲਬ ਡਾਕਟਰ ਨੇ ਕਿਹਾ ਠੀਕ ਹੋਣੀ ਹੀ ਨਹੀਂ, ਐਂ ਹੀ ਵਧੂਗਾ।
ਨਾ, ਡਾਕਟਰ ਕਹਿੰਦਾ ਬਲੱਡ ਦੀ ਸਦਾ ਬਲੱਡ ਦੀ ਗੋਲੀ ਖਾਣੀ ਪਊ।
ਕੋਈ ਗੋਲੀ ਨੂੰ ਸਭ ਬੰਦ ਹੈ ਜੀ।
ਹੁਣ ਗੋਲੀਆਂ ਸਾਰੀਆਂ ਬੰਦ ਆ, ਉਦੋਂ ਦੀ ਗੋਲੀ ਵੀ ਨਹੀਂ ਖਾਧੀ ਕੋਈ ਉਹਨਾਂ ਨੇ
ਤੁਸੀਂ 5-6 ਸਾਲ ਪੁਰਾਣੇ ਸਾਡੇ ਯੂਜ਼ਰ ਹੋ ਜੀ, ਯੂਜ਼ ਕੀਤਾ ਤੁਸੀਂ ਨੇ।
ਹਾਂਜੀ।
ਲੱਖਾਂ ਹੀ ਲੋਕ ਤੁਹਾਡੀ ਸੋਸ਼ਲ ਮੀਡੀਆ ਤੇ ਵੀਡੀਓ ਦੇ, ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ ਤੁਸੀਂ?
ਮੈਂ ਤਾਂ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਇੱਕ ਵਾਰ ਨਾ ਇਹ ਸਾਰੇ ਇਸਤੇਮਾਲ ਕਰਨ, ਬਈ ਜਿਹੜਾ ਬੰਦਾ ਠੀਕ ਆ ਉਹ ਵੀ ਕਰੇ, ਜਿਹੜਾ ਮਤਲਬ ਬਿਮਾਰ ਆ ਉਹਦਾ ਕਰਨਾ ਹੀ ਕਰਨਾ।
ਉਹ ਤਾਂ ਮਜਬੂਰੀ ਕਰਕੇ ਦੇਖਦਾ ਇੱਕ ਵਾਰੀ।
ਹਾਂ, ਮਜਬੂਰੀ ਕਰਕੇ ਆ, ਜਿਹੜਾ ਬੰਦਾ ਤੰਦਰੁਸਤ ਆ ਨਾ ਉਹਨੂੰ ਵੀ ਕਰਨਾ ਚਾਹੀਦਾ। ਇਹ ਸਰੀਰ ਵਾਸਤੇ ਬਹੁਤ ਵਧੀਆ ਚੀਜ਼ ਹੈ ਇਹ।
ਬਹੁਤ ਬਹੁਤ ਧੰਨਵਾਦ।